ਵੱਡੀ ਚਿੰਤਾ ਦੀ ਗੱਲ ਹੈ ਕਿ ਪੰਜਾਬ ਜਿਹੜਾ ਹੈਗਾ ਇੱਕ ਵਾਰੀ ਫੇਰ ਏਜੰਸੀਆਂ ਦੀਆਂ ਖੇਡਾਂ ਦੇ ਵਿੱਚ ਏਜੰਸੀਆਂ ਦੇ ਹੱਥਾਂ ਦੇ ਵਿੱਚ ਫੇਰ ਇੱਕ ਵਾਰੀ ਉਸ ਪਾਸੇ ਵੱਧ ਰਿਹਾ ਜਿਵੇਂ ਪੰਜਾਬ ਦੀ ਅਮਨ ਸ਼ਾਂਤੀ ਪਾਈ ਚਾਰ ਸਾਂਝ ਬਹੁਤ ਵੱਡੇ ਖਤਰੇ ਦੇ ਵਿੱਚ ਆ। ਔਰ ਲਾਇਨ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਇਸ ਵੇਲੇ ਸੂਬੇ ਦੇ ਵਿੱਚ ਖਤਮ ਹੋ ਗਈ ਹੈ। ਜੇ ਮੈਂ ਛੋਟੀਆਂ-ਛੋਟੀਆਂ ਕਢਣਾਵਾਂ ਦੀ ਗਿਣਤੀ ਕਰਾਂ ਤੇ ਉਹ ਦਰਜਨਾਂ ਦੇ ਹਿਸਾਬ ਦੇ ਨਾਲ ਲਗਾਤਾਰ ਹੁੰਦੀ ਹੈ। ਪਰ ਅਫਸੋਸ ਇਹ ਇਸ ਗੱਲ ਦਾ ਹੈ ਕਿ ਜਿਹੜੀਆਂ ਵੱਡੀਆਂ ਘਟਨਾਵਾਂ ਪਿੱਛੇ ਬਲਾਸਟ ਹੋਏ ਆ ਜਿਦੇ ਨਾਲ ਸਰਕਾਰ ਦੀਆਂ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਸੀ ਸਰਕਾਰ ਉਹਦੇ ਤੇ ਪਰਦੇ ਪਾਉਂਦੀ ਜਿਹੜੀ ਕੋਸ਼ਿਸ਼ ਕਰਦੀ ਰਹੀ ਹੈ ਔਰ ਜਿਹੜਾ ਸ਼੍ਰੀ ਅਮਨਸਰ ਸਾਹਿਬ ਦੇ ਵਿੱਚ ਅੱਜ ਸਵੇਰੇ ਤੜਕੇ ਠਾਕਰ ਦੁਆਰਾ ਮੰਦਰ ਦੇ ਕੋਲ ਵੱਡਾ ਬਲਾਸਟ ਹੋਇਆ ਜਿਹਦੇ ਵਿੱਚ ਮੰਦਿਰ ਦੇ ਕੁਝ ਬਾਹਰੀ ਹਿੱਸੇ ਨੂੰ ਨੁਕਸਾਨ ਵੀ ਪਹੁੰਚਿਆ ਇਸ ਇਨਸੀਡੈਂਟ ਨੇ ਇੱਕ ਵਾਰੀ ਫੇਰ ਜੜਾ ਇਹ ਗੱਲ ਫੋਕਸ ਦੇ ਵਿੱਚ ਲਿਆ ਦਿੱਤੀ ਹੈ ਕਿ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਲਾਬੂ ਲਾਉਣ ਵਾਸਤੇ ਤਰਤੀ ਜਾ ਰਹੀ ਹੈ ਇੱਕ ਪਾਸੇ ਮੰਤਬ ਦੇਤੇ ਹੋਇਆ ਕਲਚਵੇਰੀ ਦਰਬਾਰ ਸਾਹਿਬ ਦੇ ਵਿੱਚ ਵੀ ਕਿਸੇ ਸ਼ਰਾਰਤੀ ਬੰਦੇ ਨੇ ਕੁਝ ਸੇਵਾਦਾਰਾਂ ਦੇ ਉੱਤੇ ਹਮਲਾ ਕੀਤਾ ਸੀ ਲੁਧਿਆਣਾ ਦੇ ਵਿੱਚ ਵੀ ਇੱਕ ਥਾਂ ਦੇ ਉੱਤੇ ਧਾਰਮਿਕ ਸਥਾਨ ਦੇ ਕੋਲ ਕੁਝ ਇਹੋ ਜਿਹੀ ਅਨਸਕਾਮੀ ਘਟਨਾ ਹੋਈ ਅਬ ਦੂਜੇ ਪਾਸੇ ਖੁਦ ਸੂਬੇ ਦੇ ਵਿੱਚ ਜਿਹੜੀ ਹੈ ਸੇ ਕੌਂਗ ਦੇ ਵਿੱਚ ਵੀ ਖਾਣਾ ਜੰਗੀ ਕਰਾਉਣ ਵਾਸਤੇ ਸੂਬੇ ਦੀ ਸਰਕਾਰ ਵੀ ਤੇ ਕੇਂਦਰ ਦੀ ਸਰਕਾਰ ਵੀ ਤੋਂ ਲੱਗਿਆ ਹੋਇਆ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿੱਖਾਂ ਦੀਆਂ ਸੰਸਥਾਵਾਂ ਦੇ ਉੱਤੇ ਜਿਹੜੀਆਂ ਉਹ ਕਬਜ਼ੇ ਕਰੰਦੀਆਂ ਜਿਹੜੀਆਂ ਉਹ ਚਾਲਾਂ ਚੱਲੀਆਂ ਜਾਂਦੀਆਂ ਔਰ ਸਿੱਖਾਂ ਦੀ ਚੁਣੀ ਹੋਈ ਜਿਹੜੀ ਸਰਬੌਰ ਸੰਸਥਾ ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 60 ਲੱਖ ਸਿੱਖਾਂ ਦੇ ਵੋਟਾਂ ਪਾ ਕੇ ਲੋਕਤੰਤਰੀ ਪ੍ਰਣਾਲੀ ਦੇ ਨਾਲ ਚੁਣੀ ਹੋਈ ਹੈ ਉਸ ਸੰਸਥਾ ਨੂੰ ਵੀ ਖਤਮ ਕਰਨ ਵਾਸਤੇ ਉਹਦਾ ਵजूद ਖਤਮ ਕਰਨ ਵਾਸਤੇ ਉਹਨੂੰ ਫੈਸਲੇ ਲੈਣ ਤੋਂ ਰੋਕਣ ਵਾਸਤੇ ਵੱਡੀਆਂ ਸਾਕਸ਼ਾਂ ਜਿਹੜੀਆਂ ਹੋ ਰ탸ਆਂ ਜਾਂਦੀਆਂ ਹਨ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਕੇਂਦਰ ਦੀ ਸਰਕਾਰ ਵੀ ਇਨ੍ਹਾਂ ਗੱਲਾਂ ਦੇ ਵਿੱਚ ਸ਼ਾਮਲ ਹੈ ਦੇਸ਼ ਦੀਆਂ ਏਜੰਸੀਆਂ ਖੁੱਲ੍ਹ ਕੇ ਇਸ ਖੁਲਵੀ ਖੇਡ ਦੇ ਵਿੱਚ ਸ਼ਾਮਲ ਹਨ ਅਰ ਸੂਬੇ ਦੀ ਸਰਕਾਰ ਵੀ ਜਿਹਦੀ ਜ਼ਿੰਮੇਵਾਰੀ ਹੈ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲਾਗੂ ਰੱਖਣਾ ਉਹ ਵੀ ਖੁੱਲ ਕੇ ਇਸ ਖੇਡ ਦੇ ਵਿੱਚ ਜਿਹੜੀ ਹੈ ਉਹ ਲਗਾਤਾਰ ਸ਼ਾਮਲ ਹੋਈ ਮੈਂ 2-3 ਦਿਨ ਪਹਿਲਾਂ ਜਿਹੜੀ ਅਨੰਦਪੁਰ ਸਾਹਿਬ ਦੇ ਵਿੱਚ ਅਨਸਖਾਵੀਆਂ ਘਟਨਾਵਾਂ ਹੋਈਆਂ ਸੀ ਉਹਦੇ ਵਿੱਚ ਮੈਂ ਸਬੂਤਾਂ ਸਹਿਤ ਤੁਹਾਡੇ ਸਾਹਮਣੇ ਚੀਫ ਸੈਕਟਰੀ ਨੂੰ ਜਿਹੜੀ ਸ਼ਿਕਾਇਤ ਭੇਜੀ ਸੀ ਉਦੋਂ ਸਬੂਤ ਤੁਹਾਨੂੰ ਮੈਂ ਦਿਖਾਇਆ ਸੀ ਕਿ ਸਰਕਾਰੀ ਡੀਪੀਆਰੋ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਿਹੜਾ ਇਹੋ ਦੀਆਂ ਚੀਜ਼ਾਂ ਫਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਐਸਾ ਜਿਹੇ ਵੀਡੀਓ ਵੀਡੀਓ ਆਪਣੇ ਅਫੀਸ਼ੀਅਲ ਵਟਸਐਪ ਤੋਂ ਜਿਹੜੇ ਮੀਡੀਆ ਨੂੰ ਭੇਜਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹਦੇ ਨਾਲ ਅਮਨ ਤੇ ਕਾਨੂੰਨ ਦੀ ਸਥਿਤੀ ਭਾਈਚਾਰਕ ਸਾਂਝ ਸਰਬੋਸਾਥੀ ਸੇਕ ਕੌਮ ਦੇ ਵਿੱਚ ਖਾਨਾ ਜੰਗੀ ਹੋ ਸਕਦੀ ਸੀ ਤੇ ਮੈਂ ਉਦੋਂ ਵੀ ਕੁਐਸਚਨ ਪੁੱਛਿਆ ਸੀ ਕਿ ਸਰਕਾਰ ਤਾਂ ਉਹਦੀ ਡਿਊਟੀ ਬਣਦੀ ਹੁੰਦੀ ਆ ਕਿ ਜੇ ਕੋਈ ਅਹੋਜੀ ਗੱਲ ਹੋਵੇ ਤੇ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੇ ਪਰ ਇਹ ਗੱਡੀ ਮਾਰੀ ਗੱਲ ਹੈ ਕਿ ਸਰਕਾਰੀ ਵਿਭਾਗਾਂ ਤੇ ਹੁਣ ਤੁਸੀਂ ਆਪ ਮੈਨੂੰ ਦੱਸੋ ਕਿ ਸਰਕਾਰੀ ਵਿਭਾਗਾਂ ਨੂੰ ਡੀਪੀਆਰਓਜ਼ ਨੂੰ ਹੁਕਮ ਕਿਹਨੇ ਦਿੱਤੇ ਕਦੀ ਕੋਈ ਅਫਸਰ ਆਪਣੇ ਲੈਵਲ ਤੇ ਇੱਡਾ ਵੱਡਾ ਗੁਨਾਹ ਕਰ ਸਕਦਾ ਆ ਮਨ ਕਾਨੂੰਨ ਦੀ ਸਥਿਤੀ ਨੂੰ ਦਸਰਜ ਕਰਨ ਵਾਸਤੇ ਇੰਦਾ ਦਾ ਮਟੀਰੀਅਲ ਜਿਹੜਾ ਉਹ ਆਪਣੇ ਸਰਕਾਰੀ ਤੌਰ ਤੇ ਵੱਡਣਾ ਸ਼ੁਰੂ ਕਰ ਦੇਵੇ ਇਹ ਚੀਜ਼ਾਂ ਸਾਬਤ ਕਰਦੀਆਂ ਕਿ ਪੰਜਾਬ ਨੂੰ ਗਲਤ ਪਾਸੇ ਧੱਕਣ ਵਾਸਤੇ ਜਿਹੜੀਆਂ ਦੁਬਾਰਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਵੇਂ ਤੋਂ ਸਾਰੇ ਪੰਜਾਬੀਆਂ ਨੂੰ ਵੀ ਜਾਗਣਾ ਚਾਹੀਦਾ ਪੰਜਾਬ ਦੀਆਂ ਸਾਰੀਆਂ ਪਾਕੀਆਂ ਨੂੰ ਵੀ ਜਾਗਣਾ ਚਾਹੀਦਾ ਔਰ ਆਪਸ ਦੇ ਵਿੱਚ ਅਸੀਂ ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਕਿਦਾ ਰੱਖਣੀ ਹੈ ਇਸ ਮਾਹੌਲ ਦੇ ਵਿੱਚ ਅਮਨ ਕਾਨੂੰਨ ਕਾਇਮ ਕਿੱਦਾ ਰੱਖਣਾ ਹੈ ਇਹਦੇ ਬਾਰੇ ਸਾਨੂੰ ਗੰਭੀਰਤਾ ਦੇ ਨਾਲ ਵਿਚਾਰਾਂ ਵਿਚਾਰ ਚਰਦੇ ਕੀਤਾ ਜਾਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਦਾ ਹੁਣ ਸਾਡੇ ਮੈਂਬਰ ਸਰਬਾਨਾਂ ਨੂੰ ਐਗਜ਼ੀਕਟਿਵ ਮੈਂਬਰਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਬੈਸੰਵਿਧ ਦਾ ਬਹੁਤ ਬੰਦਪਾਗੀ ਗੱਲ ਕਿਉਂਕਿ ਇਹ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਹੈ ਉਹਦੀ ਚੁਣੀ ਹੋਈ ਨੁਮਾਇੰਦ ਜੇ ਕਿਸੇ ਨੂੰ ਕਿਸੇ ਜਥੇਬੰਦੀ ਨੂੰ ਕਿਸੇ ਗੁਰਸਿੱਖ ਨੂੰ ਕੋਈ ਕਿਸੇ ਗੱਲ ਦੇ ਇਤਰਾਜ਼ ਹੈ ਤਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਜਾ ਕੇ ਉਹ ਆਪਣਾ ਦਿੱਤੀ ਰੂਪ ਦੇ ਵਿੱਚ ਵੀ ਦੇ ਸਕਦਾ ਉੱਥੇ ਸਾਡੇ ਅਹੁਦੇਦਾਰ ਸਹਿਬਾਨ ਨੇ ਪ੍ਰਧਾਨ ਤੋਂ ਲੈ ਕੇ ਥੱਲੇ ਤੱਕ ਉੱਥੇ ਅਧਿਕਾਰੀ ਨੇ ਉੱਥੇ ਆਪਣੀ ਜਾ ਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਲੈ ਸਕਦਾ ਚੰਗੀ ਗੱਲ ਪਰ ਜਦੋਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹਨਾਂ ਦੇ ਘਰਾਂ ਦੇ ਬਾਹਰ ਧਰਨੇ ਦਿੰਦੀ ਗੱਲਾਂ ਕਰਾਂਗੇ ਤਾਂ ਇਹ ਪੀਸ ਨੂੰ ਦਸਤੁਰਬ ਕਰਨ ਵਾਲੀ ਔਰ ਅਮਰਤਾਰੀ ਪਰਿਵਾਰ ਕਿਉਂਕਿ ਆਪ ਵੀ ਸਾਰੇ ਮੈਂਬਰ ਅਮਰਤਾਰੀ ਨੇ ਪਰਿਵਾਰ ਵੀ ਅਮਰਤਾਰੀ ਨੇ ਬਹੁਤਿਆਦ ਤੇ ਉਹਨਾਂ ਦੇ ਵਿੱਚ ਜਾ ਕੇ دہشت ਪੈਦਾ ਕਰਨੀ ਇਹ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਇਸ ਖਾਨਾ ਜੰਗੀ ਦੇ ਵਿੱਚੋਂ ਕੀ ਨਿਕਲੇਗਾ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਨੂੰ ਸ਼ੋਭਾ ਨਹੀਂ ਦੇਣ ਬਹਿ ਗਿਆ ਕਿ ਸੰਸਥਾ ਦਾ ਐਡਾ ਵੱਡਾ ਹੈੱਡਕੁਆਰਟਰ ਹੈ ਜੇ ਕਿਸੇ ਨੇ ਕੋਈ ਆਪਣਾ ਆਬਜੈਕਸ਼ਨ ਦੇਣਾ ਕੋਈ ਮੈਮੋਰੰਡਮ ਦੇਣਾ ਕੋਈ ਜਿਹੜੀ ਵਿਚਾਰ ਵਟਾਂਦਰਾ ਕਰਨਾ ਉਥੇ ਦਿੱਤਾ ਜਾ ਸਕਦਾ ਪਰ ਗਲੀਆਂ ਦੇ ਵਿੱਚ ਜਾ ਕੇ ਮੈਂਬਰਾਂ ਨੂੰ ਜਿਸ ਤਰ੍ਹਾਂ ਆਪਾਂ ਕਹਿ ਰਹੇ ਆ ਲੋਕਾਂ ਨੂੰ ਸੰਗਤ ਨੂੰ ਕਿ ਮੈਂਬਰਾਂ ਨੂੰ ਕਹੋ ਤੇ ਇਹਦੇ ਨਾਲ ਜੇ ਖਾਣਾ ਚੰਗੀ ਨਹੀਂ ਹੋਏਗੀ ਤੇ ਹੋਰ ਕੀ ਹੋਏਗੀ ਔਰ ਇਹ ਵੈਸੰਦਾਂ ਚੁਣੀ ਹੋਈ ਸੰਸਥਾ ਦੇ ਮੈਂਬਰਾਂ ਦਾ ਬਹੁਤ ਵੱਡਾ અપਮਾਨ ਕਰਨ ਵਾਲੀ ਗੱਲ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਤੋਂ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ ਸਾਨੂੰ ਤਾਂ ਇਹੋ ਜਿਹਾ ਕੰਮ ਕਰਨਾ ਚਾਹੀਦਾ ਕਿ ਕੌਮ ਇਕੱਠੀ ਹੋਵੇ ਮਜ਼ਬੂਤ ਹੋਵੇ ਜਿਹੜਾ ਅਸਲੀ ਹੱਲ ਕਿ ਜਿਨ੍ਹਾਂ ਦੀ ਬੀਜੇਪੀ ਦੇ ਨਾਲ ਨੇੜਤਾ ਹੈ ਕੇਂਦਰ ਦੇ ਨਾਲ ਨੇੜਤਾ ਹੈ ਜੇ ਉਹਨਾਂ ਨੂੰ ਲੱਗਦਾ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹ ਲੜਨਾ ਚਾਹੁੰਦੇ ਆ ਤਾਂ ਕੇਂਦਰ ਸਰਕਾਰ ਕੋਲ ਜਾਓ ਅਸੀਂ ਤਾਂ ਚੋਣਾਂ ਵਾਸਤੇ ਤਿਆਰ ਅਸੀਂ ਉਦੋਂ ਵੀ ਕਿਹਾ ਸੀ ਜਦੋਂ ਵੱਡੀ ਚੋਣਾਂ ਕਰਾਲੀ ਚੌਣਾ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਲੋਕਤੰਤਰੀ ਤਰੀਕੇ ਦੇ ਨਾਲ ਆਪਣੀ ਸ਼ਕਤੀ ਦਾ ਜਿਹੜਾ ਉਹ ਜਹਾਰ ਕਰੋ ਤੁਸੀਂ ਵੀ ਲੋਕਾਂ ਕੋਲੋਂ ਝੋਲੀ ੱਡ ਕੇ ਜਾਓ ਦੁਜੇ ਵੀ ਜਾਣਗੇ ਤੇ ਜੋ ਸੰਗਤ ਫੈਸਲਾ ਕਰਦੇਗੀ ਠੀਕ ਹੈ ਪਰ ਚੁਣੇ ਹੋਏ ਮੈਂਬਰ ਦੇ ਉੱਤੇ ਉਹਨੂੰ ਕੰਮ ਕਰਨ ਤੋਂ ਰੋਕਣਾ ਚੁਣੀ ਹੋਈ ਐਗਜ਼ੈਕਟਿਵ ਨੂੰ ਕੰਮ ਕਰਨ ਤੋਂ ਰੋਕਣਾ ਇਹ ਮੈਂ ਸਮਝਦਾ ਕਿਸੇ ਵੀ ਤਰੀਕੇ ਵਾਜਬ ਨਹੀਂ ਹੈ ਜਿਸ ਮਕਸਦ ਦੇ ਨਾਲ ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਗੋਦੜਾ ਪ੍ਰਬੰਧਕ ਕਮੇਟੀ ਬਣਾਈ ਸੀ ਕੰਨੀਆਂ ਸ਼ਹਾਦਤਾਂ ਹੋਈਆਂ ਕੰਨੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਤੇ ਕੀ ਇਸ ਮਕਸਦ ਵਾਸਤੇ ਕੀਤੀਆਂ ਸੀ ਕਿ ਆਪਾਂ ਕਿਸੇ ਨੂੰ ਮੈਂਬਰ ਬਣਾ ਕੇ ਤੇ ਫਿਰ ਉਹਦੇ ਪਰਿਵਾਰਾਂ ਦੇ ਵਿੱਚ ਜਾ ਕੇ ਉਹਦੇ ਪਿੰਡ ਦੇ ਵਿੱਚ ਜਾ ਕੇ ਉਹਨੂੰ ਜਰੀਨ ਕਰਨਾ ਆਪਣੇ ਸਾਧਵੇਂ ਤਰੀਕੇ ਨਾਲ ਵਿਚਾਰ ਪ੍ਰਗਟ ਕਰਨ ਦਾ ਹਰ ਇੱਕ ਨੂੰ ਹੱਕ ਆ ਪਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਸੰਬਧਾਰਨ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੋਣਾ ਚਾਹੀਦਾ ਕਿ ਭਰਾ ਆਪਸ ਦੇ ਵਿੱਚ ਲੜ ਖਾਣਾ ਚੰਗੀ ਹੋਵੇ ਇਸ ਕਰਕੇ ਇਹਨਾਂ ਗੱਲਾਂ ਤੋਂ ਸਾਰਿਆਂ ਨੂੰ ਗਰੇਜ ਕਰਨਾ ਚਾਹੀਦਾ ਹੈ ਕਿ ਲੇਕਿਨ ਜੇ ਜਣੀ ਵੱਡੀ ਗੱਲ ਆ ਉਹ ਮੈਂ ਕੇਂਦਰ ਸਰਕਾਰ ਤੇ ਸੂਬੇ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਿੰਨੇ ਬਲਾਸਟ ਸਟੇਟ ਦੇ ਵਿੱਚ ਹੋ ਗਏ ਟੋਟਲ ਲਾਲਸ ਮਸਾ ਹੁਣ ਤਾਂ ਜਿਹੜੇ ਦੁਕਾਨਾਂ ਲੁੱਟਣ ਜਾਂਦੇ ਆ ਉਹਨਾਂ ਕੋਲੋਂ ਵੀ ਅਸਾਲਟਾਂ ਨਿਕਲ ਆਉਂਦੀਆਂ ਨੇ ਅੱਗੇ ਤਾਂ ਸੀ ਕੋਈ ਦੇਸੀ ਪਿਸਤੌਲ ਸੀ ਕੋ ਦਜਾ ਸੀ ਤੇ ਇੱਕ ਛੋਟੀ ਦੁਕਾਨ ਲੁੱਟਣ ਗਿਆ ਵੀ ਬੰਦਾ ਸੱਲਟ ਚੁੱਕੀ ਫਿਰਦਾ ਪੰਜਾਬ ਕਿੱਥੇ ਪਹੁੰਚਿਆ ਉਹਨਾਂ ਹਾਜ਼ਰ ਬਲਾਸਤ ਹੋਇਆ ਨਹੀਂ ਕਿ ਤੁਸੀਂ ਜਿਹੜੀ ਇਹ ਗੱਲ ਢੰਨਣ ਵਾਸਤੇ ਨਾਲ ਦੀ ਨਾਲ ਕਹਿੰਦਾ ਕਿ ਪਾਕਿਸਤਾਨ ਦਾ ਹੱਥ ਇਨਕੁਆਇਰੀ ਹੋ ਗਈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਪਹਿਲਾਂ ਜਿਹੜੀ ਹੈ ਗੰਭੀਰਤਾ ਦੇ ਨਾਲ ਇਹਦੀ ਜੁਡੀਸ਼ੀਅਲ ਜਾਂਚ ਕਰਾਓ ਦੋ ਤਰ੍ਹਾਂ ਦੀ ਜਾਂਚ ਹੈ ਕਿ ਇੱਕ ਤਾਂ ਤੁਸੀਂ ਪਛਾਣਨਾ ਕਿ ਬੰਦੇ ਕੌਣ ਹੈ ਕੀਤਾ ਕਿੰਨੇ ਉਹਦੋਂ ਨਾਲ ਮਕਸਦ ਨਹੀਂ ਹੱਲ ਹੋਣਾ ਮਕਸਦ ਹੈ ਕਿ ਸਾਜ਼ਿਸ਼ ਕੀ ਹੈ ਪਿੱਛੇ ਜਿਹੜੀ ਵੱਡੀ ਸਾਜ਼ਿਸ਼ ਐਸ ਵੇਲੇ ਫੇਰ ਏਜੰਸੀਆਂ ਦੀ ਪੰਜਾਬ ਦੇ ਵਿੱਚ ਪੀਸ ਨੂੰ ਜਿਸ ਤਰ੍ਹਾਂ ਕੰਮ ਚੱਲ ਰਹੀ ਹੈ ਉਸ ਸਾਜ਼ਿਸ਼ ਜਿੰਨੀ ਦੇਰ ਤੱਕ ਨੰਗੀ ਨਹੀਂ ਹੁੰਦੀ ਫਿਰ ਤੁਸੀਂ ਪੰਜਾਬ ਨੂੰ ਪੁਰਾਣੇ ਹੰਾਦਤਾ ਦੇ ਵਿੱਚ ਥੱਕ ਜਿਓਗੇ ਇਸ ਕਰਕੇ ਜੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਵੇ ਤਾਂ ਜੋ ਪਤਾ ਲੱਗੇ ਕਿ ਫੇਰ ਕਿਹੜੀ ਸ਼ਕਤੀ ਜਿਹੜੀ ਆ ਉਹ ਪੰਜਾਬ ਦੇ ਅਮਨ ਕਾਨੂੰਨੀ ਸਥਿਤੀ ਨੂੰ ਨਾਮੋ ਲਾਉਣੀ ਚਾਹੀਦੀ ਆ ਇਹ ਮੈਂ ਸ਼ਰਮਣੀ ਅਕਾਲੀ ਦਲ ਵੱਲੋਂ ਅੱਜ ਦਾ ਜਿਹੜੀਆਂ ਤੁਗਤਾਈ ਘਟਨਾਵਾਂ ਹੋਈਆਂ ਕਿਉਂਕਿ ਇੱਕ ਪਤਾ ਲੱਗਿਆ ਬਨਾਲੇ ਲੱਗੇ ਵੀ ਕਿਤੇ ਕੋਈ ਪਿੰਡ ਦੇ ਵਿੱਚ ਬਲਾਸਟ ਹੋ ਗਿਆ ਹਾਲੇ ਕਾਰਨ ਤਾਂ ਨਹੀਂ ਪਤਾ ਲੱਗੇ ਪਰੇ ਕੋ ਚੰਗੀਆਂ ਜਿਹੜੀਆਂ ਖਬਰਾਂ ਤਾਂ ਨਹੀਂ ਹੈ ਕਿ ਤਿੰਨ ਮੰਜ਼ਲੀ ਪੂਰਾ ਘਰ ਹੀ ਉੱਡ ਗਿਆ ਐਜੀ ਕਿਹੜੀ ਸ਼ਕਤੀਸ਼ਾਲੀ ਚੀਜ਼ ਸੀ ਉਹ ਤਾਂ ਚਲੋ ਸ਼ਾਮ ਤੱਕ ਕਲੀਅਰ ਹੋਏਗਾ ਵੀ ਕੀ ਸੀਗਾ ਪਰ ਇੱਥੇ ਬਲਾਸਟ ਹੋ ਗਿਆ ਉੱਥੇ ਬਲਾਸਟ ਹੋ ਗਿਆ ਠਾਣੇ ਤੇ ਬਲਾਸਟ ਹੋ ਗਿਆ ਇੰਟੈਲੀਜੈਂਸ ਦੇ ਹੈੱਡਕੁਆਰਟਰ ਤੇ ਬਲਾਸਟ ਹੋ ਗਿਆ ਇੱਕ ਹੀ ਸੂਬੇ ਤੇ ਚੰਗੇ ਸੰਕੇਤਾਂ ਦੇ ਪਾਸੇ ਕੰਮ ਨਹੀਂ ਜਾਂਦਾ ਇਸ ਕਰਕੇ ਇਹਦਾ ਗੱਲਤੋ ਜਿਹੜਾ ਹੈਗਾ ਸਰਕਾਰਾਂ ਨੂੰ ਚਿੰਤਤ ਹੋਣਾ ਚਾਹੀਦਾ